ਕਹਿੰਦੇ ਦੋਸਤ ਨੇ ਹੀ ਦੋਸਤ ਦਾ ਕਤਲ ਕਰ ਦਿੱਤਾ। ਜਿਸ ਹਾਲਤ ਦੇ ਵਿੱਚ ਇਸ ਨੌਜਵਾਨ ਦਾ ਸਰੀਰ ਮਿਲਿਆ, ਇਸ ਨੌਜਵਾਨ ਦੀ ਮ੍ਰਿਤਕ ਦੇਹ ਮਿਲੀ, ਉਹ ਦੇਖ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਤੇ ਤੁਸੀਂ ਜਦੋਂ ਸੁਣੋਗੇ ਤੁਹਾਡੇ ਰੌਂਗਟੇ ਖੜੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਫੜ ਕੇ ਵਾਰ ਕਰਦਾ ਹੋਇਆ ਨਜ਼ਰ ਆਇਆ ਇੱਕ ਦੂਸਰਾ ਦੋਸਤ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਇੱਕ ਦੋਸਤ ਦੋਸਤ ਦਾ ਵੈਰੀ ਬਣ ਜਾਂਦਾ ਹੈ ਇੱਕ ਪੈਸਿਆਂ ਦੇ ਰੰਜਿਸ਼ ਕਰਕੇ। ਪੈਸਿਆਂ ਦਾ ਮਾਮਲਾ ਸੀ, ਪੈਸਿਆਂ ਦੇ ਲੈਣ ਦੇਣ ਕਰਕੇ ਜਿਹੜਾ ਹੈ ਇਹ ਪੂਰਾ ਮਾਮਲਾ ਵਾਰਦਾਤ ਦੇ ਵਿੱਚ ਕਿਵੇਂ ਬਦਲ ਜਾਂਦਾ ਹੈ ਪਤਾ ਵੀ ਨਹੀਂ ਲੱਗਦਾ। ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਜਿਹੜੀ ਇਹ ਦੇਹ ਹੈ ਉਹ ਖੂਨ ਦੇ ਨਾਲ ਲੱਥਪੱਥ ਮਿਲੀ, ਸੱਟਾਂ ਲੱਗੀਆਂ ਹੋਈਆਂ ਸਨ। ਤਾਂ ਬਾਡੀ ਦੇ ਨਾਲ 200 ਮੀਟਰ ਦੇ ਦੂਰੀ ਦੇ ਉੱਤੇ ਚਿੱਟੇ ਰੰਗ ਦੀ ਸਵਿਫਟ ਗੱਡੀ ਖੜੀ ਸੀ, ਜਿਸ ਤੋਂ ਜਿਹੜਾ ਪਛਾਣ ਕੀਤੀ ਗਈ ਕਿ ਕਦੋਂ ਇਹ ਮੁੰਡਾ ਜਿਹੜਾ ਨਿਕਲਿਆ ਸੀਗਾ ਆਪਣੀ ਦੁਕਾਨ ਤੋਂ ਤੇ ਉੱਥੇ ਜਾ ਕੇ ਕੀ ਮਾਮਲਾ ਪੂਰਾ ਪੁਲਿਸ ਦੱਸੇਗੀ, ਕਿਸ ਤਰੀਕੇ ਦੇ ਨਾਲ ਪੂਰੀ ਪਲੈਨਿੰਗ ਕਰਕੇ ਨੌਜਵਾਨ ਦੀ ਜਿਹੜੀ ਹੈ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੋਸਤ ਹੀ ਦੋਸਤ ਦੇ ਉੱਤੇ ਵਾਰ ਕਰਦਾ ਨਜ਼ਰ ਆਇਆ। ਇੱਕ ਦੂਜੇ ਦੇ ਜਾਣਕਾਰ ਦੱਸੇ ਜਾ ਰਹੇ ਨੇ, ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਸੀ, ਰੰਜਿਸ਼ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਿੰਨੇ ਪੈਸਿਆਂ ਦਾ ਲੈਣ ਦੇਣ ਸੀ, ਹਲੇ ਪੁਲਿਸ ਜਿਹੜਾ ਜਾਂਚ ਦੇ ਉੱਤੇ ਜੁਟੀ ਹੋਈ ਹੈ। ਪੂਰੀ ਤਰੀਕੇ ਦੇ ਨਾਲ ਇਹ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕਿ ਕੀ ਪੂਰਾ ਇਹ ਮਾਮਲਾ, ਕਿੰਨੇ ਪੈਸਿਆਂ ਦੀ ਜਿਹੜੀ ਇਹ ਗੱਲ ਸੀਗੀ, ਕਿਉਂ ਰੌਲਾ ਜਿਹੜਾ ਇਹਨਾਂ ਦੇ ਵਿਚਕਾਰ ਪਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦਰਦਨਾਕ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹਥਿਆਰ ਦੇ ਸਮੇਤ ਮੁਲਜ਼ਮ ਨੂੰ। ਸੜਕ ਦੇ ਕਿਨਾਰੇ ਦੇ ਉੱਤੇ ਇਹ ਗੱਡੀ ਖੜੀ ਹੋਈ ਮਿਲਦੀ ਹੈ ਤੇ ਉੱਥੇ ਪਤਾ ਲੱਗਦਾ ਹੈ ਕਿ ਹੱਥ ਦੇ ਵਿੱਚ ਤਲਵਾਰ ਫੜ ਕੇ ਸਿਰ ਤੇ ਬਾਂਹ ਦੇ ਉੱਤੇ ਵਾਰ ਕੀਤੇ ਗਏ ਨੇ। ਤਾਂ ਉੱਥੇ ਹੀ ਖੱਡਾਂ ਦੇ ਵਿੱਚ ਸੁੱਟ ਦਿੱਤੀ ਗਈ ਉਸਦੀ ਜਿਹੜੀ ਦੇਹ ਸੀਗੀ ਤੇ ਹੱਥ ਦੇ ਵਿੱਚ ਤਲਵਾਰ, ਇੰਨੀ ਤੇਜ਼ ਧਾਰ ਤਲਵਾਰ ਹੱਥ ਦੇ ਵਿੱਚ ਫੜ ਕੇ ਵਾਰ ਕਰਦਾ ਹੋਇਆ ਇਹ ਮੁੰਡਾ ਨਜ਼ਰ ਆਉਂਦਾ। ਦੱਸਿਆ ਜਾ ਰਿਹਾ ਇੱਕ ਦੂਸਰੇ ਦੇ ਜਾਣਕਾਰ ਸਨ, ਰੰਜਿਸ਼ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਸ ਕਰਕੇ ਦੋਹਾਂ ਦੇ ਵਿਚਕਾਰ ਇਹ ਤਕਰਾਰ ਹੋਈ ਹੈ। ਇੰਨੀ ਦਰਦਨਾਕ ਮੌਤ ਦੇ ਘਾਟ ਜਿਹੜਾ ਮੁੰਡੇ ਨੂੰ ਉਤਾਰ ਦਿੱਤਾ ਗਿਆ। ਹੁਣ ਪੁਲਿਸ ਦੀ ਕੀ ਗੱਲਬਾਤ ਉਹਨਾਂ ਨੇ ਕੀਤੀ ਹੈ, ਕੀ ਉਹਨਾਂ ਦਾ ਇਸ ਦੇ ਉੱਤੇ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਮਿਤੀ 24/6/2024 ਨੂੰ ਸਾਨੂੰ ਸਵੇਰੇ ਇੱਕ ਇਤਲਾਹ ਮਿਲੀ ਕਿ ਤਪਾ ਪੱਖੋ ਕੈਂਚੀਆਂ ਰੋਡ ਤੇ ਸਾਈਡ ਤੇ ਇੱਕ ਬਾਹਦ ਰਕਬਾ ਸੁਖਪੁਰਾ ਮੋੜ, ਉੱਥੇ ਇੱਕ ਬਾਡੀ ਪਈ ਹੈ ਇੱਕ ਯੰਗ ਮੇਲ ਦੀ, ਜਿੱਥੇ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀ, ਖੂਨ ਨਾਲ ਲੱਥਪੱਥ ਸੀ। ਤੇ ਉਹਦੇ ਸਬੰਧ ਵਿੱਚ ਥਾਣਾ ਸਹਿਣਾ ਦੀ ਫੋਰਸ ਤੇ ਬਾਕੀ ਸਾਰੇ ਮੁਲਾਜ਼ਮ ਤੇ ਅਫਸਰ ਉੱਥੇ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲਿੱਤਾ। ਉੱਥੋਂ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਵੀ ਉਸ ਬਾਡੀ ਦੇ ਨਾਲ ਹੀ ਕੁਝ 200 ਮੀਟਰ ਤੇ ਇੱਕ ਉਹਨਾਂ ਦੀ ਵਾਈਟ ਸਵਿਫਟ ਗੱਡੀ PB 13 BL 0837 number ਦੀ ਗੱਡੀ ਵੀ ਨਾਲ ਖੜ੍ਹੀ ਸੀ। ਇਸ ਦੇ ਸਬੰਧ ਵਿੱਚ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਮੌਕੇ ਦੀ ਪੜਤਾਲ ਕੀਤੀ। ਇਹਦੇ ਸਬੰਧ ਵਿੱਚ ਭਰਪੂਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਢਿਲਵਾਂ ਜੀ ਦੇ ਬਿਆਨ ਤੇ ਮੁਕੱਦਮਾ ਨੰਬਰ 30 ਮਿਤੀ 24/6/2024 ਅਧੀਨ ਧਾਰਾ 302 ਥਾਣਾ ਸੈਣਾ ਦਰਜ ਰਜਿਸਟਰ ਕੀਤਾ ਗਿਆ। ਇਸ ਦੀ ਤਫਤੀਸ਼ ਦੇ ਸਬੰਧ ਵਿੱਚ ਫੋਰੈਂਸਿਕ ਦੀ ਟੀਮ, ਸਾਈਬਰ ਦੀ ਟੀਮ ਤੇ ਫਿੰਗਰਪ੍ਰਿੰਟ ਦੀ ਟੀਮਸ ਵੀ ਅਸੀਂ ਮੌਕੇ ਤੇ ਪਹੁੰਚੀਆਂ, CCTV analysis ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਮ੍ਰਿਤਕ ਹੈ ਬੱਬੂ ਸਿੰਘ ਪੁੱਤਰ ਗੁਰਮੀਤ ਸਿੰਘ, ਉਹ ਇੱਕ ਭਰਪੂਰ ਸਿੰਘ ਉਹਨਾਂ ਦੀ ਦੁਕਾਨ ਤੇ ਢਿਲਵਾਂ ਵਿਖੇ ਕੰਮ ਕਰਦੇ ਸੀ, ਜੋ ਕਿ ਸ਼ਾਮ ਨੂੰ ਵਕਤ ਕਰੀਬ 5 ਵਜੇ ਉਹ ਆਪਣੇ ਸ਼ਾਪ ਤੋਂ ਸਵਿਫਟ ਕਾਰ ਤੇ ਗਏ ਤੇ ਉੱਥੇ ਉਹ ਸ਼ਾਮ ਨੂੰ ਜਦੋਂ ਵਾਪਸ ਟਾਈਮ ਸਿਰ ਨਹੀਂ ਆਏ ਤਾਂ ਉਹਦੀ ਭਾਲ ਦੇ ਵਿੱਚ ਭਰਪੂਰ ਸਿੰਘ ਉੱਥੇ ਉਹਨਾਂ ਨੂੰ ਦੇਖਣ ਗਏ ਤਾਂ ਉੱਥੇ ਉਹਨਾਂ ਨੇ ਦੇਖਿਆ ਕਿ ਕੁਲਵਿੰਦਰ ਸਿੰਘ ਉਰਫ ਕਾਲਾ ਇਹ ਜਿਹੜਾ ਹੈ ਉਸ ਨੂੰ ਦਾਅ ਦੇ ਨਾਲ ਉਹਨਾਂ ਦੇ ਵਾਰ ਕਰ ਰਿਹਾ ਸੀ ਬੱਬੂ ਸਿੰਘ ਦੇ ਉੱਪਰ। ਤੇ ਇਸ ਦੇ ਆਧਾਰ ਦੇ ਉੱਪਰ ਅਸੀਂ ਕੁਲਵਿੰਦਰ ਸਿੰਘ ਨੂੰ ਵਿਦਇਨ 2 ਘੰਟੇ, 2 ਘੰਟਿਆਂ ਦੇ ਵਿੱਚ ਅਸੀਂ ਉਹਨੂੰ ਅਰੈਸਟ ਕੀਤੀ FIR registration ਤੋਂ ਤੇ ਜਿਹੜਾ ਵਾਰਦਾਤ ਵਿੱਚ ਵੈਪਨ ਯੂਜ਼ ਕੀਤਾ ਸੀਗਾ ਦਾਅ, ਉਹ ਅਸੀਂ ਰਿਕਵਰ ਕੀਤਾ ਤੇ ਇਸ ਦੇ ਨਾਲ ਹੀ ਜਿਹੜੇ ਦੋਸ਼ੀ ਨੇ ਜਿਹੜੇ ਵਾਰਦਾਤ ਦੇ ਦੌਰਾਨ ਕੱਪੜੇ ਪਾਏ ਸੀ, ਉਹਨਾਂ ਨੂੰ ਵੀ ਅਸੀਂ ਰਿਕਵਰ ਕੀਤਾ।
ਸਰ, ਕੀ ਮਾਮਲਾ ਸਾਹਮਣੇ ਆਇਆ, ਕੀ ਕਾਰਨ ਸਾਹਮਣੇ ਆਇਆ ਇਹਦਾ ਜੀ?
ਮਾਮਲਾ ਕਿਵੇਂ ਹੈ ਤੇ ਕਿਸ ਤਰ੍ਹਾਂ ਇਹਨੂੰ ਕਤਲ ਨੂੰ ਇਸ ਤਰ੍ਹਾਂ ਕਿਵੇਂ ਕਿਉਂ ਅੰਜਾਮ ਦਿੱਤਾ ਗਿਆ ਜੀ? ਕਿੰਨਾ ਕਿ ਇਹਨਾਂ ਦੀ ਕੋਈ ਪੁਰਾਣੀ ਜਾਂ ਕੋਈ ਰੰਜਿਸ਼ ਸੀਗੀ ਜਿਹਦਾ ਬੇਰਹਿਮੀ ਨਾਲ ਕੱਟਿਆ ਗਿਆ?
ਜੀ ਹਾਂ, ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਦੂਜੇ ਦੇ ਜਾਣਕਾਰ ਸੀ ਇਹ। ਇੱਕ ਦੂਜੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪੈਸੇ ਦੀ ਲੈਣ ਦੇਣ ਸੀਗੀ, ਉਹ ਚੱਲ ਰਹੀ ਸੀਗੀ। ਇਹਨਾਂ ਦੇ ਦੋਸ਼ੀ ਦਾ ਇਹ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਹੈ ਕਿ ਵੀ ਉਹ ਪੈਸੇ ਜਿਹੜੇ ਵਾਪਿਸ ਕਰਨ ਤੋਂ ਉਹ ਟਾਲ ਮਟੋਲ ਕਰ ਰਿਹਾ ਸੀ ਤੇ ਉਸ ਇਹੀ ਵਜ੍ਹਾ ਰੰਜਿਸ਼ ਕਰਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਕੁ ਪੈਸੇ ਦਾ ਮਾਮਲਾ ਹੈਗਾ ਜੀ?
ਕਿੰਨੇ ਪੈਸਿਆਂ ਦਾ ਸੀਗਾ ਮਸਲਾ ਜੀ ਇਹ?
ਦੇਖੋ, ਇਹ ਅਸੀਂ ਕੱਲ੍ਹ ਇੱਕ ਰਿਮਾਂਡ ਲਿੱਤਾ ਹੈ, ਉਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ। ਫਰਦਰ ਅਸੀਂ ਅੱਜ ਪੁਲਿਸ ਰਿਮਾਂਡ ਲਵਾਂਗੇ ਤਾਂ ਜਿਹੜੀ ਪੈਸਿਆਂ ਦੀ ਗੱਲ ਹੈਗੀ ਹੈ, ਉਹ ਅੱਜ ਅਸੀਂ ਪੁੱਛਗਿੱਛ ਦੇ ਵਿੱਚ ਫਰਦਰ ਕਰਾਂਗੇ ਤੇ ਕਿੰਨੇ ਪੈਸੇ ਦਾ ਲੈਣ ਦੇਣ ਸੀਗਾ, ਉਹ ਅਸੀਂ ਪੁੱਛਗਿੱਛ ਵਿੱਚ ਜਿਹੜਾ ਸਾਹਮਣੇ ਆਊਗਾ, ਉਹ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ।
ਕੀ ਇਸ ਬੰਦੇ ਦਾ ਹੋਰ ਵੀ ਅਪਰਾਧਿਕ ਪਿਛੋਕੜ ਹੈ ਜੀ?
ਨਹੀਂ, ਇਹਨਾਂ ਦੇ ਕੋਈ FIR ਦਰਜ ਨਹੀਂ।